ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਤੁਸੀਂ ਦੇਖ ਰਹੇ ਹੋ, ਇਸ ਵੇਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਜ਼ਾ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੰਮੂ ਤੋਂ। ਜੰਮੂ ਦੀ ਨਰਵਾਲ ਪੁਲਿਸ ਚੌਕੀ ਤੋਂ ਚੌਵੀ ਅਤੇ ਪੱਚੀ ਜਨਵਰੀ ਦੀ ਰਾਤ ਨੂੰ ਇੱਕ ਚੋਰ ਜਿਹੜਾ ਹੈ ਉਹ ਫਰਾਰ ਹੋ ਜਾਂਦਾ ਹੈ। ਉਸ ਚੋਰ ਦਾ ਨਾਮ ਹੈ ਮੁਹੰਮਦ ਵਕਾਰ ਵਲਦ ਨੂਰ ਮੁਹੰਮਦ। ਇਹ ਰਜੌਰੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਔਰ ਚੋਰੀ ਦੇ ਸਿਲਸਿਲੇ ਦੇ ਵਿੱਚ ਇਸ ਨੂੰ ਚਿੰਨੌਰ ਪੁਲਿਸ ਨੇ, ਜੰਮੂ ਦੀ ਚਿੰਨੌਰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਉਸ ਦੀ ਗ੍ਰਿਫਤਾਰੀ ਤੋਂ ਬਾਅਦ, ਪੁੱਛਗਿੱਛ ਤੋਂ ਬਾਅਦ, ਜਦੋਂ ਚਿੰਨੌਰ ਪੁਲਿਸ ਤੋਂ ਨਰਵਾਲ ਪੁਲਿਸ ਨੇ ਉਹਨਾਂ ਨੂੰ, ਉਸ ਚੋਰ ਨੂੰ ਆਪਣੇ ਹਿਰਾਸਤ ਦੇ ਵਿੱਚ ਲਿਆ, ਕਸਟਡੀ ਦੇ ਵਿੱਚ ਲਿਆ ਉਹਦੀ ਪੁੱਛਗਿੱਛ ਦੇ ਲਈ, ਤੇ ਪੁੱਛਗਿੱਛ ਦੇ ਦੌਰਾਨ ਚੌਵੀ ਜਨਵਰੀ ਅਤੇ ਪੱਚੀ ਜਨਵਰੀ ਦੀ ਰਾਤ ਨੂੰ ਉਹ ਚੋਰ ਮੌਕਾ ਦੇਖਦੇ ਹੀ ਫਰਾਰ ਹੋ ਜਾਂਦਾ ਹੈ। ਜੇਲ੍ਹ ਦਾ ਤਾਲਾ ਤੋੜ ਕੇ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਚਲਾਕੀ ਦੇ ਨਾਲ ਉੱਥੋਂ ਫਰਾਰ ਹੋ ਜਾਂਦਾ ਹੈ। ਇਹ ਖਬਰਾਂ ਜਿਹੜੀਆਂ ਹਨ ਸੋਸ਼ਲ ਮੀਡੀਆ ਅਤੇ ਅਖਬਾਰਾਂ ਦੇ ਵਿੱਚ ਵੀ ਛਪੀਆਂ ਸਨ। ਹੁਣ ਉਹ ਚੋਰ ਜਿਹੜਾ ਹੈ ਉਹ ਉੱਥੋਂ ਨਿਕਲ ਤਾਂ ਜਾਂਦਾ ਹੈ, ਪਰ ਉਸ ਤੋਂ ਬਾਅਦ ਉਸ ਚੋਰ ਦੇ ਪਿੱਛੇ ਛਾਪੇਮਾਰੀ ਸ਼ੁਰੂ ਹੋ ਜਾਂਦੀ ਹੈ। ਜਦੋਂ ਜੰਮੂ ਕਸ਼ਮੀਰ ਪੁਲਿਸ ਚੋਰ ਦੀ ਛਾਪੇਮਾਰੀ ਕਰਕੇ ਉਹਨੂੰ ਜਗ੍ਹਾ ਜਗ੍ਹਾ ਤੇ ਤਲਾਸ਼ਦੀ ਹੈ ਤੇ ਉਹਦਾ ਕੋਈ ਸੁਰਾਗ ਨਹੀਂ ਮਿਲਦਾ। ਲੇਕਿਨ ਅੱਜ ਤੁਹਾਨੂੰ ਦੱਸ ਦਈਏ, ਸੂਤਰਾਂ ਦੇ ਹਵਾਲੇ ਤੋਂ ਇੱਕ ਪੱਕੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਚੋਰ ਨੂੰ ਚੰਡੀਗੜ੍ਹ ਦੇ ਵਿੱਚੋਂ ਨਰਵਾਲ ਪੁਲਿਸ, ਜੰਮੂ ਕਸ਼ਮੀਰ ਪੁਲਿਸ ਦੀ ਨਰਵਾਲ ਚੌਕੀ ਦੀ ਪਾਰਟੀ ਨੇ ਫੜ ਲਿਆ ਹੈ ਔਰ ਉਹ ਇਸ ਵੇਲੇ ਜੰਮੂ ਲਿਆਇਆ ਜਾ ਰਿਹਾ ਹੈ। ਬਹੁਤ ਹੀ ਵੱਡੀ ਕਾਮਯਾਬੀ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਚੌਵੀ ਔਰ ਪੱਚੀ ਦੀ ਰਾਤ ਨੂੰ ਜਦੋਂ ਚੋਰ ਫਰਾਰ ਹੁੰਦਾ ਹੈ, ਉਸ ਵੇਲੇ ਥਾਣੇ ਦੇ ਵਿੱਚ ਨਫਰੀ ਘੱਟ ਹੁੰਦੀ ਹੈ, ਜਿਸ ਕਰਕੇ ਉਹ ਫਰਾਰ ਹੋਣ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਮੌਕੇ ਦੇ ਦੌਰਾਨ ਉੱਥੇ ਦਾ ਜਿਹੜਾ ਗੇਟ ਦੇ ਉੱਤੇ ਸੰਤਰੀ ਬੈਠਾ ਸੀ, ਉਹਦਾ ਇਹ ਕਹਿਣਾ ਸੀ ਕਿ ਚੋਰ ਜਿਹੜਾ ਹੈ ਉਹ ਗੇਟ ਦੇ ਰਸਤੇ ਨਿਕਲ ਕੇ ਨਹੀਂ ਗਿਆ, ਯਾਨੀ ਕਿ ਉਸ ਤੋਂ ਬਾਅਦ ਉਹ ਕਿਸੇ ਹੋਰ ਰਸਤੇ ਤੇ ਦੀਵਾਰ ਟੱਪ ਕੇ ਜਾਂ ਛੱਤ ਦੀ ਸੀੜੀਆਂ ਚੜ੍ਹ ਕੇ ਜਾਂ ਕਿਸੇ ਹੋਰ ਪਾਸੋਂ ਉਹ ਫਰਾਰ ਹੋ ਜਾਂਦਾ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਵੱਡੀ ਕਾਮਯਾਬੀ ਫਿਰ ਤੋਂ ਉਸ ਪੁਲਿਸ ਸਟੇਸ਼ਨ ਦੀ ਪਾਰਟੀ ਨੂੰ ਮਿਲੀ ਹੈ। ਉਹ ਡੀਐਸਪੀ, ਐਸਪੀ ਅਤੇ ਐਸਐਸਪੀ ਸਾਹਿਬ ਦੇ ਸੁਪਰਵਿਜ਼ਨ ਹੇਠ ਉਹ ਪਾਰਟੀ ਜਦੋਂ ਇੱਥੋਂ ਨਿਕਲਦੀ ਹੈ, ਉਹਨਾਂ ਨੂੰ ਖਬਰ ਮਿਲਦੀ ਹੈ ਔਰ ਉਹ ਸਿੱਧਾ ਪਹੁੰਚਦੇ ਹਨ ਪੰਜਾਬ ਲੰਘ ਕੇ ਚੰਡੀਗੜ੍ਹ, ਔਰ ਚੰਡੀਗੜ੍ਹ ਜਾ ਕੇ ਉਸ ਚੋਰ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਔਰ ਗ੍ਰਿਫਤਾਰ ਹੋਣ ਤੋਂ ਬਾਅਦ ਹੁਣ ਉਸ ਨੂੰ ਜੰਮੂ ਲਿਆਇਆ ਜਾ ਰਿਹਾ ਹੈ ਔਰ ਜੰਮੂ ਲਿਆਇਆ ਜਾ ਰਿਹਾ ਔਰ ਉਸ ਦੀ ਅੱਗੇ ਜਿਹੜੀ ਪੁੱਛਗਿੱਛ ਹੈ ਉਹਨੂੰ ਸ਼ੁਰੂ ਕੀਤਾ ਜਾਏਗਾ ਔਰ ਕਿਸ ਕਿਸ ਚੋਰੀਆਂ ਦੇ ਵਿੱਚ ਉਹ ਸ਼ਾਮਲ ਸੀ, ਉਹਦੀ ਜਿਹੜੀ ਆਲਰੇਡੀ ਇੱਕ ਪੁੱਛਗਿੱਛ ਚੱਲ ਰਹੀ ਸੀ, ਉਹਨੂੰ ਅੱਗੇ ਵਧਾਇਆ ਜਾਏਗਾ। ਔਰ ਸਭ ਤੋਂ ਵੱਡੀ ਖਬਰ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਉਹ ਚੋਰ ਵਕਾਰ ਯੂਨਸ, ਸੌਰੀ, ਮਾਫ ਮਾਫ ਕਰਨਾ, ਮੁਹੰਮਦ ਵਕਾਰ, ਜਿਹੜਾ ਕਿ ਜਿਸ ਦੇ ਪਿਤਾ ਦਾ ਨਾਮ ਨੂਰ ਮੁਹੰਮਦ ਹੈ ਔਰ ਉਹ ਰਜੌਰੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਇਹ ਤਿੰਨ ਚੋਰ ਜਿਹੜੇ ਸਨ, ਤਿੰਨਾਂ ਦੇ ਵਿੱਚੋਂ ਦੋ ਪਕੜੇ ਗਏ ਸਨ ਔਰ ਇਹ ਫਰਾਰ ਸੀ। ਇਸ ਨੂੰ ਚਿੰਨੌਰ ਪੁਲਿਸ ਨੇ ਫਰਾ- ਫਰਾਰ ਚੋਰ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਪੁੱਛਗਿੱਛ ਦੇ ਲਈ ਨਰਵਾਲ ਚੌਕੀ, ਜੰਮੂ ਦੀ ਨਰਵਾਲ ਚੌਕੀ ਦੇ ਵਿੱਚ ਇਹਨੂੰ ਲਿਆਇਆ ਗਿਆ ਸੀ। ਉੱਥੋਂ ਇਹ ਚੌਵੀ ਅਤੇ ਪੱਚੀ ਜਨਵਰੀ ਦੀ ਰਾਤ ਨੂੰ ਜਿਹੜਾ ਹੈ ਇਹ ਫਰਾਰ ਹੋ ਜਾਂਦਾ ਔਰ ਬਹੁਤ ਵੱਡੀ ਕਾਮਯਾਬੀ ਜੰਮੂ ਕਸ਼ਮੀਰ ਪੁਲਿਸ ਨੂੰ ਮਿਲੀ ਹੈ। ਜੰਮੂ ਕਸ਼ਮੀਰ ਪੁਲਿਸ ਨੂੰ ਇਹ ਚੋਰ ਜਿਹੜਾ ਹੈ ਚੰਡੀਗੜ੍ਹ ਤੋਂ ਮਿਲ ਜਾਂਦਾ ਹੈ ਔਰ ਇਹਨੂੰ ਉੱਥੇ ਧਰ ਦਬੋਚਿਆ ਜਾਂਦਾ ਹੈ ਔਰ ਉਹਨੂੰ ਫੜ ਕੇ ਹੁਣ ਜੰਮੂ ਲਿਆਇਆ ਜਾ ਰਿਹਾ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਕੋਲ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ। ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਤੁਸੀਂ ਦੇਖ ਰਹੇ ਹੋ ਇਸ ਵੇਲੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਜ਼ਾ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜੰਮੂ ਤੋਂ। ਜੰਮੂ ਦੀ ਨਰਵਾਲ ਪੁਲਿਸ ਚੌਕੀ ਤੋਂ ਚੌਵੀ ਅਤੇ ਪੱਚੀ ਜਨਵਰੀ ਦੀ ਰਾਤ ਨੂੰ ਇੱਕ ਚੋਰ ਜਿਹੜਾ ਹੈ ਉਹ ਫਰਾਰ ਹੋ ਜਾਂਦਾ ਹੈ। ਉਸ ਚੋਰ ਦਾ ਨਾਮ ਹੈ ਮੁਹੰਮਦ ਵਕਾਰ ਵਲਦ ਨੂਰ ਮੁਹੰਮਦ। ਇਹ ਰਜੌਰੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਔਰ ਚੋਰੀ ਦੇ ਸਿਲਸਿਲੇ ਦੇ ਵਿੱਚ ਇਸ ਨੂੰ ਚਿੰਨੌਰ ਪੁਲਿਸ ਨੇ, ਜੰਮੂ ਦੀ ਚਿੰਨੌਰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਉਸ ਦੀ ਗ੍ਰਿਫਤਾਰੀ ਤੋਂ ਬਾਅਦ, ਪੁੱਛਗਿੱਛ ਤੋਂ ਬਾਅਦ ਜਦੋਂ ਚਿੰਨੌਰ ਪੁਲਿਸ ਤੋਂ ਨਰਵਾਲ ਪੁਲਿਸ ਨੇ ਉਹਨਾਂ ਨੂੰ, ਉਸ ਚੋਰ ਨੂੰ ਆਪਣੇ ਹਿਰਾਸਤ ਦੇ ਵਿੱਚ ਲਿਆ, ਕਸਟਡੀ ਦੇ ਵਿੱਚ ਲਿਆ ਉਹਦੀ ਪੁੱਛਗਿੱਛ ਦੇ ਲਈ, ਤੇ ਪੁੱਛਗਿੱਛ ਦੇ ਦੌਰਾਨ ਚੌਵੀ ਜਨਵਰੀ ਅਤੇ ਪੱਚੀ ਜਨਵਰੀ ਦੀ ਰਾਤ ਨੂੰ ਉਹ ਚੋਰ ਮੌਕਾ ਦੇਖਦੇ ਹੀ ਫਰਾਰ ਹੋ ਜਾਂਦਾ ਹੈ। ਜੇਲ੍ਹ ਦਾ ਤਾਲਾ ਤੋੜ ਕੇ ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਚਲਾਕੀ ਦੇ ਨਾਲ ਉੱਥੋਂ ਫਰਾਰ ਹੋ ਜਾਂਦਾ ਹੈ। ਇਹ ਖਬਰਾਂ ਜਿਹੜੀਆਂ ਹਨ ਸੋਸ਼ਲ ਮੀਡੀਆ ਅਤੇ ਅਖਬਾਰਾਂ ਦੇ ਵਿੱਚ ਵੀ ਛਪੀਆਂ ਸਨ। ਹੁਣ ਉਹ ਚੋਰ ਜਿਹੜਾ ਹੈ ਉਹ ਉੱਥੋਂ ਨਿਕਲ ਤਾਂ ਜਾਂਦਾ ਹੈ, ਪਰ ਉਸ ਤੋਂ ਬਾਅਦ ਉਸ ਚੋਰ ਦੇ ਪਿੱਛੇ ਛਾਪੇਮਾਰੀ ਸ਼ੁਰੂ ਹੋ ਜਾਂਦੀ ਹੈ। ਜਦੋਂ ਜੰਮੂ ਕਸ਼ਮੀਰ ਪੁਲਿਸ ਚੋਰ ਦੀ ਛਾਪੇਮਾਰੀ ਕਰਕੇ ਉਹਨੂੰ ਜਗ੍ਹਾ ਜਗ੍ਹਾ ਤੇ ਤਲਾਸ਼ਦੀ ਹੈ ਤੇ ਉਹਦਾ ਕੋਈ ਸੁਰਾਗ ਨਹੀਂ ਮਿਲਦਾ। ਲੇਕਿਨ ਅੱਜ ਤੁਹਾਨੂੰ ਦੱਸ ਦਈਏ, ਸੂਤਰਾਂ ਦੇ ਹਵਾਲੇ ਤੋਂ ਇੱਕ ਪੱਕੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਸ ਚੋਰ ਨੂੰ ਚੰਡੀਗੜ੍ਹ ਦੇ ਵਿੱਚੋਂ ਨਰਵਾਲ ਪੁਲਿਸ, ਜੰਮੂ ਕਸ਼ਮੀਰ ਪੁਲਿਸ ਦੀ ਨਰਵਾਲ ਚੌਕੀ ਦੀ ਪਾਰਟੀ ਨੇ ਫੜ ਲਿਆ ਹੈ ਔਰ ਉਹ ਇਸ ਵੇਲੇ ਜੰਮੂ ਲਿਆਇਆ ਜਾ ਰਿਹਾ ਹੈ। ਬਹੁਤ ਹੀ ਵੱਡੀ ਕਾਮਯਾਬੀ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਚੌਵੀ ਔਰ ਪੱਚੀ ਦੀ ਰਾਤ ਨੂੰ ਜਦੋਂ ਚੋਰ ਫਰਾਰ ਹੁੰਦਾ ਹੈ, ਉਸ ਵੇਲੇ ਥਾਣੇ ਦੇ ਵਿੱਚ ਨਫਰੀ ਘੱਟ ਹੁੰਦੀ ਹੈ, ਜਿਸ ਕਰਕੇ ਉਹ ਫਰਾਰ ਹੋਣ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਮੌਕੇ ਦੇ ਦੌਰਾਨ ਉੱਥੇ ਦਾ ਜਿਹੜਾ ਗੇਟ ਦੇ ਉੱਤੇ ਸੰਤਰੀ ਬੈਠਾ ਸੀ, ਉਹਦਾ ਇਹ ਕਹਿਣਾ ਸੀ ਕਿ ਚੋਰ ਜਿਹੜਾ ਹੈ ਉਹ ਗੇਟ ਦੇ ਰਸਤੇ ਨਿਕਲ ਕੇ ਨਹੀਂ ਗਿਆ, ਯਾਨੀ ਕਿ ਉਸ ਤੋਂ ਬਾਅਦ ਉਹ ਕਿਸੇ ਹੋਰ ਰਸਤੇ ਤੇ ਦੀਵਾਰ ਟੱਪ ਕੇ ਜਾਂ ਛੱਤ ਦੀ ਸੀੜੀਆਂ ਚੜ੍ਹ ਕੇ ਜਾਂ ਕਿਸੇ ਹੋਰ ਪਾਸੋਂ ਉਹ ਫਰਾਰ ਹੋ ਜਾਂਦਾ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਵੱਡੀ ਕਾਮਯਾਬੀ ਫਿਰ ਤੋਂ ਉਸ ਪੁਲਿਸ ਸਟੇਸ਼ਨ ਦੀ ਪਾਰਟੀ ਨੂੰ ਮਿਲੀ ਹੈ। ਉਹ ਡੀਐਸਪੀ, ਐਸਪੀ ਅਤੇ ਐਸਐਸਪੀ ਸਾਹਿਬ ਦੇ ਸੁਪਰਵਿਜ਼ਨ ਹੇਠ ਉਹ ਪਾਰਟੀ ਜਦੋਂ ਇੱਥੋਂ ਨਿਕਲਦੀ ਹੈ, ਉਹਨਾਂ ਨੂੰ ਖਬਰ ਮਿਲਦੀ ਹੈ ਔਰ ਉਹ ਸਿੱਧਾ ਪਹੁੰਚਦੇ ਹਨ ਪੰਜਾਬ ਲੰਘ ਕੇ ਚੰਡੀਗੜ੍ਹ, ਔਰ ਚੰਡੀਗੜ੍ਹ ਜਾ ਕੇ ਉਸ ਚੋਰ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਔਰ ਉਹ ਗ੍ਰਿਫਤਾਰ ਹੋਣ ਤੋਂ ਬਾਅਦ ਹੁਣ ਉਸ ਨੂੰ ਜੰਮੂ ਲਿਆਇਆ ਜਾ ਰਿਹਾ ਹੈ ਔਰ ਜੰਮੂ ਲਿਆਇਆ ਜਾ ਰਿਹਾ ਔਰ ਉਸ ਦੀ ਅੱਗੇ ਜਿਹੜੀ ਪੁੱਛਗਿੱਛ ਹੈ ਉਹਨੂੰ ਸ਼ੁਰੂ ਕੀਤਾ ਜਾਏਗਾ, ਔਰ ਕਿਸ ਕਿਸ ਚੋਰੀਆਂ ਦੇ ਵਿੱਚ ਉਹ ਸ਼ਾਮਲ ਸੀ, ਉਹਦੀ ਜਿਹੜੀ ਆਲਰੇਡੀ ਇੱਕ ਪੁੱਛਗਿੱਛ ਚੱਲ ਰਹੀ ਸੀ, ਉਹਨੂੰ ਅੱਗੇ ਵਧਾਇਆ ਜਾਏਗਾ। ਔਰ ਸਭ ਤੋਂ ਵੱਡੀ ਖਬਰ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਉਹ ਚੋਰ ਵਕਾਰ ਯੂਨਸ, ਸੌਰੀ, ਮਾਫ ਮਾਫ ਕਰਨਾ, ਮੁਹੰਮਦ ਵਕਾਰ, ਜਿਹੜਾ ਕਿ ਜਿਸ ਦੇ ਪਿਤਾ ਦਾ ਨਾਮ ਨੂਰ ਮੁਹੰਮਦ ਹੈ ਔਰ ਉਹ ਰਜੌਰੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਇਹ ਤਿੰਨ ਚੋਰ ਜਿਹੜੇ ਸਨ, ਤਿੰਨਾਂ ਦੇ ਵਿੱਚੋਂ ਦੋ ਪਕੜੇ ਗਏ ਸਨ ਔਰ ਇਹ ਫਰਾਰ ਸੀ। ਇਸ ਨੂੰ ਚਿੰਨੌਰ ਪੁਲਿਸ ਨੇ ਫਰਾਰ ਚੋਰ ਨੂੰ ਗ੍ਰਿਫਤਾਰ ਕੀਤਾ ਸੀ ਅਤੇ ਪੁੱਛਗਿੱਛ ਦੇ ਲਈ ਨਰਵਾਲ ਚੌਕੀ, ਜੰਮੂ ਦੀ ਨਰਵਾਲ ਚੌਕੀ ਦੇ ਵਿੱਚ ਇਹਨੂੰ ਲਿਆਇਆ ਗਿਆ ਸੀ। ਉੱਥੋਂ ਇਹ ਚੌਵੀ ਅਤੇ ਪੱਚੀ ਜਨਵਰੀ ਦੀ ਰਾਤ ਨੂੰ ਜਿਹੜਾ ਹੈ ਇਹ ਫਰਾਰ ਹੋ ਜਾਂਦਾ ਔਰ ਬਹੁਤ ਵੱਡੀ ਕਾਮਯਾਬੀ ਜੰਮੂ ਕਸ਼ਮੀਰ ਪੁਲਿਸ ਨੂੰ ਮਿਲੀ ਹੈ। ਜੰਮੂ ਕਸ਼ਮੀਰ ਪੁਲਿਸ ਨੂੰ ਇਹ ਚੋਰ ਜਿਹੜਾ ਹੈ ਚੰਡੀਗੜ੍ਹ ਤੋਂ ਮਿਲ ਜਾਂਦਾ ਹੈ ਔਰ ਇਹਨੂੰ ਉੱਥੇ ਧਰ ਦਬੋਚਿਆ ਜਾਂਦਾ ਹੈ ਔਰ ਉਹਨੂੰ ਫੜ ਕੇ ਹੁਣ ਜੰਮੂ ਲਿਆਇਆ ਜਾ ਰਿਹਾ ਹੈ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸੇ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਕੋਲ ਹੋਰ ਵੀ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।